ਆਨੰਦਪੁਰ ਵਾਲਾ kabaddi ਪਾ ਰਿਹਾ। ਅਗਲੇ ਮੈਚ ਲਈ ਹਾਕਮ ਵਾਲਾ ਤੇ ਮਹਿਮਦਵਾਲ, ਗੱਲ ਟਿਕਾਣੇ ਲੱਗੂਗੀ। ਉਸ ਤੋਂ ਬਾਅਦ ਦਿਉਰਾ ਤੇ ਢੰਡੋਲੀ ਨੇ ਖੇਡਣਾ, ਉਹ ਵੀ ਟੀਮ ਆਪਣੀ ਤਿਆਰੀ ਕਰ ਲੈਣਾ। ਦਿਉਰਾ ਤੇ ਢੰਡੋਲੀ, ਮੇਲਾ ਸਿਰੇ ਦਾ, ਮੇਲਾ ਸਿਰੇ ਦਾ। ਇਹ ਸ਼ਕਰਪੁਰੀਆ ਕਾਕਾ ਲਾ ਤਗੜਾ ਜਫਾ ਬੱਲੇ ਬੱਲੇ ਕਰਵਾ ਗਿਆ। ਮੈਂ ਨੀਟੂ ਆੜਤੀਆ, ਸੁਖ ਹੰਸਰਾ ਆਸਟ੍ਰੇਲੀਆ, ਇੰਦਰਪ੍ਰੀਤ ਬਰਾੜ ਸਾਹਿਬ ਜੀ USA ਤੋਂ, ਬਲਜੀਤ ਸਿੰਘ ਜੀ ਬੈਲਜੀਅਮ ਤੇ ਜੀਤਾ ਹੰਸਰਾ ਜੀ ਸਾਡੇ ਲੱਕੀ।
ਉਹ ਜੁੜੀਆ kabaddi ਨਾਲ, ਉਹ ਸਾਂਝੀ ਦੀ kabaddi ਤੇ ਉਹੀ ਹੋ ਗਿਆ ਸਿਰਾ ਬੂਟਿਆ। ਆ ਵੀ ਜ਼ਰੂਰੀ ਆ, ਆ ਵੀ ਜ਼ਰੂਰੀ ਆ। ਆਹ ਦੇਖ ਲੋਚਾ ਘੁੰਮਦੀ ਉਂਗਲੀ ਤੇ ਰੁਮਾਲ ਘੁਮਾਉਂਦਾ।
ਦਿਲ ਭਰ ਜਾ ਆਈਏ, ਸਮੇਂ ਦੇ ਹਾਣੀ ਬਣੀਏ, ਸਮੇਂ ਦੇ ਹਾਣੀ ਬਣੀਏ। ਇੰਦਰਜੀਤ ਕਲਸੀ ਵਾਲਾ ਸਪਾਈਡਰਮੈਨ ਖੇਡ kabaddi ਦਾ, ਨਾਲ ਕਹਿੰਦੇ ਗੱਭਰੂ ਮਲੂਕ। ਗੱਲ ਕਹਿੰਦੇ ਸ਼ਕਰਪੁਰੀਏ ਕਾਕੇ ਦੀ ਹੈ। ਮੈਂ ਚੜਿਆ ਪਿਆ ਮੱਖਣ ਅਲੀ ਜੀ, ਧੜਕਣਾਂ ਵਧੀਆਂ ਪਈਆਂ ਨੇ, ਜਿੱਤ ਹਾਰ ਦੀ ਗੱਲ ਵੱਖਰੀ ਹੈ। ਮੱਖਣ ਅਲੀ ਜੀ, ਅੱਖੀਆਂ ਨੂੰ ਚੀਜ਼ ਕੋਈ ਪਿਆਰੀ ਲੱਗ ਜੇ।
ਓ ਬੋਸਟਨ ਤੱਕ 3800 ਮੀਲ ਜਿਹੜਾ ਪੁੱਜ ਜਾਂਦਾ। ਆਹ ਦੇਖਿਓ ਫੇਰ kabaddi, ਫੇਰ kabaddi ਪੈ ਗਈ ਮੈਦਾਨ ਦੇ ਵਿੱਚ, ਪੂਰੀ ਦੀ kabaddi. ਓ ਮਸਲਾ ਵਿਗੜਦਾ, ਬਾਜੀ ਪਲਟਦੀ ਲੱਗਦੀ ਆ ਬੂਟਿਆ, ਬਾਜੀ ਪਲਟਦੀ।
ਆ ਜਿਹੜਾ ਪੁੱਠਾ ਜਿਹਾ ਨਾਗਵਲ ਪੈ ਗਿਆ, ਉੱਠ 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 ਸੋਣ। ਆ ਆ ਆ ਆਰ ਸਾਹਮਣੇ ਕਈ ਜਾਫੀ ਮੈਂ ਗੱਲਾਂ ਕਰਦੇ ਵੇਖੇ ਐ। ਮੈਚ ਹਾਰਨ ਤੋਂ ਬਾਅਦ ਬੱਲਿਆ ਮੈਂ ਗਿਆ ਟੀਮਾਂ ਦੇ ਕੋਲੇ, ਕਿਉਂਕਿ ਪਿਆਰ ਸਲੂਕ ਬਣਿਆ, ਫਿਰ ਗੱਲਾਂ ਸੁਣ ਲਈਦੀਆਂ। ਫਿਰ ਉਹ ਕਹਿੰਦੇ ਵੀ ਅੱਜ ਕੱਲ ਨਿੱਕੇ ਨੰਦੌਰ ਦੀਆਂ ਲੱਤਾਂ ਦੇ ਪੱਟਾਂ ਵਿੱਚ ਬੜੀ ਜਾਨ ਆ। ਇੱਥੇ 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 ਆ ਮੇਲਾ ਨੱਚਦਾ, ਆ ਮੇਲਾ ਕਮਾਲਪੁਰੇ ਦਾ ਗੂੰਜਦਾ ਤਲਵੰਡੀ ਰਾਜਾ।
Hope in heart, anything is not impossible. Oh, think positive, never know what happening next. ਹਲੇ ਤਾਂ ਤੀਰ, ਹਲੇ ਤਾਂ ਤੀਰ ਕਮਾਨ ਦੇ ਵਿੱਚ ਆ, ਹਲੇ ਤਾਂ ਤੀਰ ਕਮਾਨ ਦੇ ਵਿੱਚ ਆ, ਹਲੇ ਤਾਂ ਤੀਰ, ਹਲੇ ਤਾਂ ਤੀਰ ਬੂਟਿਆ ਕਮਾਨ ਦੇ ਵਿੱਚ ਆ। ਉਹ ਮਿਲ ਜਾਵੇ ਜੱਟ ਨੂੰ ਜ਼ਮੀਨ ਸਿਰੇ ਦੀ, ਜੈਂਕੀਆਂ ਨੂੰ ਮਿਲ ਜਾਵੇ ਜੀਨ ਸਿਰੇ ਦੀ, ਉਹ ਲੱਗ ਜੇ ਪੰਜਾ ਮਾਰਦਾ ਨਿੱਕੇ ਨਗੌਰ ਦੀ kabaddi.
ਫੇਰ ਬੰਦਾ ਪੰਜਿਆਂ ਤੇ ਛਾਲਾਂ ਮਾਰਦਾ, ਅੜਿਆ ਪਿਆ ਮੈਚ ਯਾਰੋ, ਕੌਣ ਜਿੱਤਦਾ ਤੇ ਕੌਣ ਹਾਰਦਾ। ਕੋਈ ਮਾਰੇ ਚੀਕੋ ਲਲਕਾਰੇ ਮਾਰਦਾ। ਆ ਲੱਗ ਗਿਆ ਜ਼ੋਰ ਨਿੱਕਾ ਨੰਦੌਰ ਤੇ ਸਪਾਈਡਰਮੈਨ ਇੰਦਰਜੀਤ ਕਲਸੀਆਂ ਵਾਲਾ। ਆ ਮੈਂ ਚੜ ਗਿਆ ਦਰਸ਼ਕ ਵੀਰਿਓ, ਮੈਂ ਚੜ ਗਿਆ, ਮੈਂ ਚੜ ਗਿਆ।
ਟੱਕਰ।
ਕਾਕਾ ਸ਼ਕਰਪੁਰੀਆ ਛੱਡਤਾ ਨਿੱਕੇ ਜਿਹੇ ਕੱਦ ਵਿੱਚ। ਕੋਸ਼ਰ ਸਾਹਿਬ ਜੀ ਕਹਿੰਦੇ ਹੁੰਦੇ ਵੀ ਨਿੱਕੀਆਂ ਗੱਡੀਆਂ ਥੋੜੇ ਥਾਂ 'ਚ ਮੁੜ ਜਾਂਦੀਆਂ, ਨਿੱਕੀਆਂ ਗੱਡੀਆਂ ਥੋੜੇ ਥਾਂ 'ਚ ਮੁੜ ਜਾਂਦੀਆਂ। ਆਹ ਗਿਆ ਸ਼ਕਰਪੁਰੀਆ, ਇਹ ਗਿਆ। ਰੋਕੋ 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 ਰੋਕੋ।
ਵਾਹ ਉਹ ਪੱਧਰੀ ਵਾਲਿਆ, ਪੱਧਰੀ ਵਾਲਾ ਲੱਗਦਾ ਗੁੱਸਾ ਕਰ ਗਿਆ ਧੂੜ ਵਾਲਿਆ। ਮਰਦ ਨੂੰ ਤਾਨਾ, ਲੱਕੜ ਨੂੰ ਫਾਨਾ, ਪੇਜ ਨੂੰ ਪਾਨਾ, ਭਰਾੜ ਕਰਾ ਕੇ ਰੱਖ ਦਿੰਦੇ ਆ। ਪੱਧਰੀ ਵਾਲਾ ਕਹਿੰਦਾ ਐ ਕਿਵੇਂ? ਲਾਲ ਜੇ ਰੁਮਾਲ ਬੰਨ੍ਹ ਜਦੋਂ ਗਰਾਊਂਡ ਵਿੱਚ ਆਉਂਦਾ ਏ, ਸੁਣਿਆ ਏ ਰੇਡਰਾਂ ਦੀ ਧੰਨ ਧੰਨ ਕਰਵਾਉਂਦਾ ਏ। ਆਹ ਹਾਕਮ ਵਾਲੀਆ ਜੱਗੂ ਵੀ ਅੱਜ ਦੇ ਮੇਲੇ ਤੇ ਆ ਗਿਆ, ਆ ਗਿਆ। ਆਹ ਮੈਚ ਬੜਾ ਚੋਟੀ ਦਾ। ਮਨਜਿੰਦਰ ਪੁਲਸੀਆ, ਮਨਜਿੰਦਰ ਪੁਲਸੀਆ, ਪਰੇ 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 ਪਰੇ। ਆਓ kabaddi, ਆਓ kabaddi, ਆਓ kabaddi. ਇੱਕ ਪਾਸੇ ਸ਼ਹਿਜ਼ਾਦ।
ਨੰਬਰ ਸਾਜੀ ਦਾ। ਦੋ ਦੋ ਪਾਉਣੀਆਂ ਪੈਣੀਆਂ ਬੂਟਿਆ ਮੈਚ।
ਵਿੱਚ ਕਮਾਲਪੁਰੇ ਦੀ ਧਰਤੀ ਤੇ 11 ਜੱਫੇ ਲੱਗੇ ਆ। ਇੱਕ ਮੈਚ ਵਿੱਚ ਧੂੜ ਵਾਲਿਆ 28 28 ਜੱਫੇ ਵੀ ਲੱਗੇ ਆ। ਆਓ ਸਮਾਂ ਜਿੱਦਾਂ ਦਾ ਮੈਚ, ਜਿੰਨਾ ਕੁ ਸਮਾਂ, ਕਹਿੰਦੇ ਬਹੁਤ ਜੱਫੇ ਲੱਗ ਚੁੱਕੇ ਨੇ ਮੇਰੇ ਮਿੱਤਰੋ। ਮੈਂ ਆਉਂਦਾ ਕਿ ਮੱਖਣ ਅਲੀ ਦੀ ਗੱਲ ਕੀਤੀ ਸੀਗੀ ਵੀ ਆਹ ਗਰਾਊਂਡ ਆ ਜਿਹੜਾ ਅੱਜ ਜਾਫੀਆਂ ਦਾ ਪੱਖ ਪੂਰਦਾ। ਕਮਾਲਪੁਰੀਆ ਜੱਗੇ ਬਾਈ ਵੇਖ ਇਧਰਲੇ ਬੰਨੇ, ਏ ਸੋਹਣ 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 ਜੱਫੇ ਲੱਗਣਗੇ ਕਿ ਕਿਵੇਂ ਲੱਗਣਗੇ, ਕਿਉਂ ਨਾ ਜਦੋਂ ਆਹ ਜਾਫੀ ਸਟਾਪ ਲਾਈਨ ਵਿੱਚ ਹੋਣ। ਓਏ ਆਹ ਕੀ ਬਣ ਗਿਆ, ਆਹ ਕੀ ਬਣ ਗਿਆ? ਇਹ ਹੁਣ ਇਹਨੂੰ ਬਜ਼ੁਰਗ ਕਹਿਣਗੇ ਵੀ ਸਿੱਧਾ ਪੰਜਾਬੀ 'ਚ ਆਹ ਰੇਡਰ ਐ ਨੂੜ ਲਿਆ ਜਿਵੇਂ ਮਲੱਪਾਂ ਵਾਲਾ ਕੱਟਾ ਨੂੜੀ।